ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਪੈ ਕੇ ਖਾਲਸਾ ਜੀ ਮਨੁੱਖ ਤਰ ਜਾਂਦਾ ਹੈ, ਭਵਜਲ ਤੋਂ ਪਾਰ ਹੋ ਜਾਂਦਾ ਹੈ। ਹਰ ਪ੍ਰਕਾਰ ਦਾ ਬੰਧਨ, ਹਰ ਪ੍ਰਕਾਰ ਦਾ ਦੁੱਖ ਕਲੇਸ਼ ਖਾਲਸਾ ਜੀ ਉਸ ਦੇ ਗਲੋਂ ਲੱਥ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੀ ਪ੍ਰੀਤੀ ਪ੍ਰਾਪਤ ਹੋ ਜਾਂਦੀ। ਸੋ ਐਸੇ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਵਸਣ ਵਾਲੇ ਗੁਰਮੁਖ ਪਿਆਰੇ, ਜਿਨ੍ਹਾਂ ਨੂੰ ਖਾਲਸਾ ਜੀ ਸਭ ਕੁਝ ਪ੍ਰਾਪਤ ਹੁੰਦਾ ਹੈ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਦੀ ਐਸੀ ਸ਼ਰਨ ਹੈ। ਸੋ ਖਾਲਸਾ ਜੀ ਪੂਰੇ ਗੁਰੂਆਂ ਦੀ ਸ਼ਰਨ ਪੈਣ ਨਾਲ ਸੁੱਖ ਪ੍ਰਾਪਤ ਹੁੰਦੇ ਨੇ, ਆਨੰਦ ਪ੍ਰਾਪਤ ਹੁੰਦੇ ਨੇ, ਖੁਸ਼ੀਆਂ ਖੇੜੇ ਪ੍ਰਾਪਤ ਹੁੰਦੇ ਤੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ। ਪਰ ਅਫਸੋਸ ਕਲਯੁਗ ਦੇ ਵਿੱਚ ਖਾਲਸਾ ਜੀ ਲੋਕ ਸਮਰੱਥ ਸਤਿਗੁਰੂ ਨੂੰ ਛੱਡ ਕੇ ਤੇ ਖਾਲਸਾ ਜੀ ਅਧੂਰੇ ਗੁਰੂਆਂ ਦਾ ਪੱਲਾ ਫੜ ਰਹੇ, ਝੂਠੇ ਗੁਰੂਆਂ ਦਾ ਪੱਲਾ ਫੜ ਰਹੇ। ਖਾਲਸਾ ਜੀ ਡਰ ਭੈ ਵਿੱਚ ਜੀ ਰਹੇ, ਭਰਮਾਂ ਵਿੱਚ ਪੈ ਕੇ ਤੇ ਖਾਲਸਾ ਜੀ ਦੋ ਰੱਖੀਆਂ ਇੱਟਾਂ ਨੂੰ ਮੱਥਾ ਟੇਕੀ ਜਾ ਰਹੇ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ ਹੈ ਕਿ ਪਖੰਡੀ ਜਿਹੜੇ ਨੇ ਖਾਲਸਾ ਜੀ ਆਪ ਵੀ ਡੁੱਬਦੇ ਤੇ ਨਾਲ ਆਪਣੇ ਚੇਲਿਆਂ ਚਪਾਟਿਆਂ ਨੂੰ ਵੀ ਡੋਬ ਲੈਂਦੇ। ਸੋ ਇਸੇ ਪ੍ਰਕਾਰ ਭਾਈ ਸੋਚ ਸਮਝ ਕੇ ਕੁਛ ਵੀ ਕਰਨਾ ਹੈ। ਸੰਸਾਰ ਵਿੱਚ ਆਪਾਂ ਧੀ ਦਾ ਰਿਸ਼ਤਾ ਕਰਨਾ ਹੋਵੇ ਤੇ ਖਾਲਸਾ ਜੀ ਜਿਹੜੇ ਸਿਆਣੇ ਪੁਰਸ਼ ਨੇ ਉਹ ਆਪਣੀ ਧੀ ਦਾ ਜਿੱਥੇ ਰਿਸ਼ਤਾ ਕਰਦੇ ਨੇ ਨਾ, ਉਥੋਂ ਦੀ ਪੁੱਛ ਪੜਤਾਲ ਕਰਦੇ, ਉਹਨਾਂ ਦਾ ਸਭ ਕੁਝ ਵੇਖਦੇ, ਉਥੇ ਉਹ ਮੁੰਡੇ ਦਾ ਸੁਭਾਅ ਵੇਖਦੇ, ਪਿੱਛੇ ਉਹਦਾ ਜੀਵਨ ਕਿਵੇਂ ਦਾ ਸੀ, ਕਿਵੇਂ ਦਾ ਉਹਨਾਂ ਦਾ ਪਿਛੋਕੜ ਹੈ, ਕਿਵੇਂ ਦਾ ਉਹਨਾਂ ਦਾ ਪਿਓ ਦਾ ਸੁਭਾਅ, ਕਿਵੇਂ ਦੇ ਉਹਨਾਂ ਦੇ ਦਾਦੇ ਸਨ। ਕਿਉਂਕਿ ਖਾਲਸਾ ਜੀ ਪੁਰਾਤਨ ਲੋਕਾਂ ਨੂੰ ਇਹ ਸਮਝ ਸੀ ਵੀ ਅਸੀਂ ਜਿਨ੍ਹਾਂ ਦੇ ਘਰ ਧੀ ਦੇਣੀ ਹੈ, ਜਿਵੇਂ ਪੁਰਾਤਨ ਤੇ ਪਹਿਲਾਂ ਤਾਂ ਖਾਲਸਾ ਜੀ ਪੰਡਤ ਜੀ ਸੀ ਜਿਹੜੇ, ਉਹ ਆਪੇ ਹੀ ਰਿਸ਼ਤਾ ਕਰ ਆਉਂਦੇ ਸੀ। ਪਰ ਅੱਜ ਜਦੋਂ ਥੋੜ੍ਹਾ ਜਿਹਾ ਸਮਾਂ ਚੇਂਜ ਹੋਇਆ, ਮੈਂ ਉਸ ਵਕਤ ਦੀ ਗੱਲ ਕਰਦਾ ਕਿ ਆ ਸਾਡੇ ਦਾਦਿਆਂ ਦੇ ਵੇਲੇ ਦੀ ਗੱਲ, ਕਿ ਉਹ ਉਹਨਾਂ ਦਾ ਪਿਛੋਕੜ ਵੇਂਹਦੇ ਸੀ ਵੀ ਕਿਵੇਂ ਦੇ ਨੇ, ਇਹਨਾਂ ਦਾ ਖਾਨਦਾਨ ਕਿਵੇਂ ਦਾ, ਫਿਰ ਆਪਣੀ ਧੀ ਖਾਲਸਾ ਜੀ ਉੱਥੇ ਦਿੰਦੇ ਸਨ। ਫਿਰ ਅੱਜ ਕੱਲ੍ਹ ਲੋਕੀ ਕੋਈ ਵੀ ਕੰਮ ਛੋਟੇ ਤੋਂ ਛੋਟਾ ਆਪਣੀ ਜ਼ਿੰਦਗੀ ਦਾ ਕੰਮ ਜਿਹੜਾ ਉਹ ਵੀ ਸੋਚ ਵਿਚਾਰ ਕੇ ਕਈ ਜਿਹੜੇ ਸਿਆਣੇ ਨੇ ਉਹ ਕਰਦੇ ਨੇ। ਤੇ ਖਾਲਸਾ ਜੀ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ, ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿਹੜੀ ਖੇਡ ਹੈ, ਆਪਣੀ ਜ਼ਿੰਦਗੀ ਦੀ ਡੋਰ ਜਿਹੜੀ ਹੈ ਖਾਲਸਾ ਜੀ, ਜਦੋਂ ਗੁਰੂ ਧਾਰਨ ਦੀ ਲੋੜ ਪੈਂਦੀ ਹੈ ਉਸ ਵੇਲੇ ਪਖੰਡੀਆਂ ਨੂੰ ਫੜਾ ਦਿੰਦੇ ਲੋਕੀ। ਏਡੇ ਮਹਾਂਮੂਰਖ। ਆਪਣੇ ਗੁਰੂ ਦਾ ਭਾਈ ਇਤਿਹਾਸ ਵੇਖੋ, ਆਪਣੇ ਗੁਰੂ ਦਾ ਜੀਵਨ ਵੇਖੋ, ਆਪਣੇ ਗੁਰੂ ਦਾ ਕਿਰਦਾਰ ਵੇਖੋ, ਆਪਣੇ ਗੁਰੂ ਦਾ ਭਾਈ ਭਰੋਸਾ ਵੇਖੋ। ਭਾਈ ਇਹ ਭਰੋਸਾ ਰੱਖਣ ਯੋਗ ਹੈ ਕਿ ਇਹ ਗੁਰੂ ਮੈਨੂੰ ਲੋਕ ਵਿੱਚ ਰੱਖ ਸਕਦਾ ਹੈ, ਪਰਲੋਕ ਵਿੱਚ ਮੇਰੀ ਮਦਦ ਕਰ ਸਕਦਾ ਹੈ? ਖਾਲਸਾ ਜੀ ਇਹ ਸਾਰੀ ਪਰਖ ਕਰਕੇ ਗੁਰੂ ਬਣਾਉਣਾ ਚਾਹੀਦਾ। ਪਰ ਲੋਕੀ ਖਾਲਸਾ ਜੀ ਕੱਖ ਨਹੀਂ ਵੇਂਹਦੇ, ਬੰਦੇ ਦਾ ਇਕੱਠ ਵੇਂਹਦੇ ਨੇ, ਜਿਹਦੇ ਅੱਗੇ ਇਕੱਠ ਬੜਾ ਉਹਦੇ ਚੇਲੇ ਬਣ ਜਾਂਦੇ ਜਾ ਕੇ। ਐਵੇਂ ਨਹੀਂ ਭਾਈ, ਬਹੁਤਿਆਂ ਇਕੱਠਾਂ ਵਾਲਿਆਂ ਦੇ ਵਿੱਚ ਵੀ ਕੱਖ ਨਹੀਂ ਹੁੰਦਾ ਖਾਲਸਾ ਜੀ।
ਭੀੜ ਤੇ ਲੋਕਾਂ ਦੀ ਬਹੁਤ ਹੁੰਦੀ ਹੈ, ਪਰ ਗੁਰਮੁਖਾਂ ਦੀ ਭੀੜ ਨਹੀਂ ਹੁੰਦੀ। ਗੁਰਮੁਖਾਂ ਦੀ ਖਾਲਸਾ ਜੀ ਨਾ ਦਰਮਿਆਨੀ ਜਿਹੀ ਸੰਗਤ ਹੁੰਦੀ ਹੈ ਜਿਹੜੇ ਪੂਰਨ ਹੁੰਦੇ। ਜਿਹੜਾ ਕੋਈ ਸਾਧੂ ਹੈ ਘਰੇ ਬੈਠਾ ਹੈ, ਤੇ ਜਿਹੜਾ ਖਾਲਸਾ ਜੀ ਰੌਲਾ ਰੱਪਾ ਪਾ ਰਿਹਾ, ਕੋਈ ਜਹਾਜ਼ਾਂ ਤੇ ਚੜ੍ਹ ਕੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਉਹ ਗੁਰੂ ਨਹੀਂ ਹੁੰਦੇ। ਗੁਰੂ ਦਾ ਸਿਦਕ ਹੈ ਜਿਹੜਾ, ਗੁਰੂ ਦੇ ਅੰਦਰ ਭਰੋਸਾ ਸਿਦਕ ਹੋਣਾ ਚਾਹੀਦਾ। ਤਾਂਹੀਓ ਤੇ ਖਾਲਸੇ ਵਿੱਚ ਆਵੇਗਾ, ਤਾਂਹੀਓ ਤੇ ਉਹਦੇ ਸਿੱਖਾਂ ਵਿੱਚ ਆਵੇਗਾ। ਖਾਲਸਾ ਜੀ ਜੀਵਨ ਨੂੰ ਸੁਧਾਰਨ ਦਾ ਹਮੇਸ਼ਾ ਜੁਗਤ ਕਰਦਾ ਹੈ ਗੁਰੂ। ਗੁਰੂ ਹਰ ਇੱਕ ਨਵੀਂ ਨਵੀਂ ਜੁਗਤ ਦੱਸਦਾ ਹੈ ਜੀਵਨ ਨੂੰ ਸੁਧਾਰਨ ਵਾਸਤੇ। ਪਰ ਇੱਥੇ ਖਾਲਸਾ ਜੀ ਅੱਜ ਕੱਲ੍ਹ ਦੇ ਪਖੰਡੀ ਜਿਹੜੇ, ਉਹ ਕਹਿੰਦਾ ਲੈ ਤੈਨੂੰ ਕੇਲਾ ਦੇਤਾ, ਤੇਰੇ ਘਰ ਪੁੱਤ ਹੋ ਜਾਏਗਾ। ਕੋਈ ਕਹਿੰਦਾ ਜਾ ਕੇ ਰੁੱਖਾਂ ਨੂੰ ਪਾਣੀ ਪਾ, ਕੁੱਤੇ ਕਾਲੇ ਨੂੰ ਰੋਟੀ ਪਾ। ਕੋਈ ਕਹਿੰਦਾ ਸੂਰਜ ਚੜ੍ਹੇ ਦੇ ਦਰਸ਼ਨ ਕਰਿਆ ਕਰ। ਕੋਈ ਕਹਿੰਦਾ ਸੂਰਜ ਵੱਲ ਨੂੰ ਮੁਖ ਕਰਕੇ ਪਿਸ਼ਾਬ ਨਹੀਂ ਕਰਨਾ। ਕੋਈ ਕੁਛ ਕਰ, ਇਹੋ ਜਿਹੀਆਂ ਜੱਬਲੀਆਂ ਮਾਰਦੇ ਨੇ, ਤੁਸੀਂ ਤਰ ਜਾਓਗੇ, ਤੁਹਾਡੇ ਕਾਰਜ ਹੋ ਜਾਣਗੇ। ਪਤਾ ਨਹੀਂ ਉਹਨਾਂ ਲੋਕਾਂ ਨੂੰ ਕਦੋਂ ਅਕਲ ਆਵੇਗੀ, ਕਦੋਂ ਮੱਤ ਉਹਨਾਂ ਦੀ ਜਿਹੜੀ ਉਹ ਸਿੱਧੇ ਰਸਤੇ ਪਵੇਗੀ। ਕਈ ਖਾਲਸਾ ਜੀ ਪ੍ਰਸ਼ਨ ਪੁੱਛਣ ਵਾਲੇ ਲੋਕ ਨੇ ਜਿਹੜੇ ਉਹ ਪਖੰਡੀਆਂ ਨੂੰ ਆਪਣੇ ਕੋਲ ਸੱਦ ਸੱਦ ਕੇ ਪ੍ਰਮੋਟ ਕਰ ਰਹੇ। ਖਾਲਸਾ ਜੀ ਕਿਹੜੀ ਖੁਮਾਰੀ ਹੈ ਜਿਹੜੀ ਭਾਈ ਅੱਖਾਂ ਚੜ੍ਹਾ ਦਿੰਦੀ ਹੈ? ਮਹਾਰਾਜ ਦਾ ਨਾਮ ਤੇ ਅੰਦਰ ਸਰੂਰ ਦਿੰਦਾ ਹੈ, ਬਹੁਤ ਸਰੂਰ ਦਿੰਦਾ। ਜਿਹਨੇ ਪਰਮੇਸ਼ਰ ਦੇ ਨਾਮ ਦੀ ਕਮਾਈ ਕਰ ਲਈ, ਵਾਹਿਗੁਰੂ ਜੀ ਦੇ ਨਾਮ ਦਾ ਜਿਹਨੇ ਨਸ਼ਾ ਕਰ ਲਿਆ ਨਾ ਖਾਲਸਾ ਜੀ, ਉਹ ਫਿਰ ਬੰਦਾ ਜਿਹੜਾ ਹੈ ਜਬਲੀਆਂ ਨਹੀਂ ਮਾਰਦਾ, ਪਖੰਡ ਨਹੀਂ ਕਰਦਾ, ਉਹ ਸੁਤੇ ਸਿੱਧ ਆਮ ਮਨੁੱਖਾਂ ਵਾਂਗੂ ਜੀਂਦਾ ਹੈ ਜ਼ਿੰਦਗੀ ਆਨੰਦ ਵਿੱਚ, ਖੁਸ਼ੀ ਵਿੱਚ, ਖੇੜੇ ਵਿੱਚ। ਜਿਹੜਾ ਨਾਮ ਜਪਣ ਵਾਲਾ ਹੋਵੇਗਾ ਨਾ, ਜਿਹੜਾ ਵਾਹਿਗੁਰੂ ਨਾਲ ਜੁੜਿਆ ਹੋਵੇਗਾ, ਉਹਦੀਆਂ ਦੋ ਨਿਸ਼ਾਨੀਆਂ ਵੱਡੀਆਂ ਨੇ। ਉਹ ਖਾਲਸਾ ਜੀ ਸਦਾ ਮੁਸਕਰਾਉਂਦਾ ਹੈ, ਸਦਾ ਹੱਸਦਾ ਰਹੇਗਾ, ਉਹਦਾ ਚਿਹਰਾ ਜਿਹੜਾ ਗਦਗਦ ਕਰਦਾ ਰਹੇਗਾ। ਤੇ ਦੂਸਰਾ, ਉਹਦੇ ਕੋਲ ਬੈਠਿਆਂ ਆਪਣੇ ਆਪ ਤੁਹਾਡਾ ਚਿੱਤ ਕਰੇਗਾ ਵਾਹਿਗੁਰੂ ਦਾ ਨਾਮ ਜਪਣ ਦਾ, ਵਾਹਿਗੁਰੂ ਜੀ ਦੀ ਸੇਵਾ ਕਰਨ ਦਾ, ਗੁਰੂ ਘਰ ਜਾਣ ਦਾ। ਮਨ ਦੇ ਮਾੜੇ ਫੁਰਨੇ ਖਲੋ ਜਾਣਗੇ, ਚੰਗੇ ਜਿਹੜੇ ਫੁਰਨੇ ਨੇ ਉਤਪੁਜ ਹੋ ਜਾਣਗੇ। ਇਹੋ ਜਿਹੇ ਮਨੁੱਖਾਂ ਨੂੰ ਸੁਣਦਿਆਂ ਖਾਲਸਾ ਜੀ, ਉਹਨਾਂ ਮਨੁੱਖਾਂ ਦੇ ਅੰਦਰ ਕੋਈ ਵਾਹਿਗੁਰੂ ਜੀ ਦੀ ਨਾਮ ਦਾ ਕਿਣਕਾ ਹੁੰਦਾ, ਜਿਨ੍ਹਾਂ ਦੀ ਆਵਾਜ਼ਾਂ ਸੁਣਨ ਦੇ ਨਾਲ, ਜਿਨ੍ਹਾਂ ਦੀ ਕਥਾ ਸੁਣਨ ਦੇ ਨਾਲ, ਜਿਨ੍ਹਾਂ ਦੇ ਬੋਲ ਸੁਣਨ ਦੇ ਨਾਲ ਮਨ ਨੂੰ ਟਿਕਾ ਆ ਜਾਵੇ, ਮਨ ਇੱਕ ਥਾਂ ਠਹਿਰ ਜਾਵੇ। ਚਾਹੇ ਉਹ 10 ਮਿੰਟ ਬੋਲੇ, ਚਾਹੇ ਉਹ 5 ਮਿੰਟ ਚ ਬੋਲੇ, ਚਾਹੇ 2 ਮਿੰਟ ਬੋਲੇ, ਜਿਹਦੇ ਅੰਦਰ ਕੋਈ ਕਿਣਕਾ ਹੋਵੇਗਾ ਤੁਹਾਨੂੰ ਬੰਨ੍ਹ ਲਵੇਗਾ, ਤੁਹਾਡੇ ਵਿਕਾਰਾਂ ਨੂੰ, ਤੁਹਾਡੇ ਫੁਰਨਿਆਂ ਨੂੰ ਖਿਲਾਰ ਦੇਵੇਗਾ। ਉਹ ਮਨੁੱਖ ਦੇ ਅੰਦਰ ਕੁਛ ਨਾ ਕੁਛ ਕਿਣਕਾ ਹੁੰਦਾ ਹੈ। ਤੇ ਖਾਲਸਾ ਜੀ ਲੋਕੀ ਵੱਡੇ ਵੱਡੇ ਇਕੱਠ ਕਰਕੇ ਇਹੋ ਜਿਹੇ ਪਖੰਡੀਆਂ ਦੇ ਕੋਲ ਜਾਂਦੇ ਨੇ ਜਿੱਥੋਂ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਕੋਈ ਜੀਵਨ ਨੂੰ ਸੁਧਾਰ ਦੇਣ ਵਾਲਾ ਕੋਈ ਖਾਲਸਾ ਜੀ ਉੱਥੇ ਨਾ ਗੱਲ ਹੁੰਦੀ ਹੈ, ਨਾ ਕੋਈ ਕਥਾ ਪਰਮੇਸ਼ਰ ਦੇ ਨਾਮ ਦੀ ਹੁੰਦੀ ਹੈ। ਆਪੋ ਆਪਣੇ ਡੇਰਿਆਂ ਨੂੰ ਪ੍ਰਮੋਟ ਕਰਨ ਦੀ ਕਥਾ ਹੁੰਦੀ ਹੈ, ਆਪੋ ਆਪਣੇ ਲੋਕਾਂ ਨਾਲ ਪ੍ਰੇਮ ਰੱਖਣ ਦੀ ਕਥਾ ਹੁੰਦੀ ਹੈ, ਦੂਜਿਆਂ ਨਾਲ ਵੈਰ ਕਰਨ ਦੀ ਕਥਾ ਹੁੰਦੀ ਹੈ। ਪਰ ਖਾਲਸਾ ਜੀ ਜਿਹੜਾ ਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦਾ ਹੋਵੇ ਨਾ, ਉਹ ਕਦੇ ਕਿਸੇ ਨਾਲ ਵਿਤਕਰਾ ਨਹੀਂ ਰੱਖਦਾ। ਉਹ ਇਹ ਕਹਿੰਦਾ ਕਿ ਭਾਈ ਐਦਾਂ ਜੀਓ, ਐਦਾਂ ਰਹੋ, ਐਦਾਂ ਦੇ ਗੁਣ ਅਪਣਾਓ, ਐਵੇਂ ਤੁਸੀਂ ਕਰਨਾ। ਉਹ ਐਵੇਂ ਸਮਝਾਉਂਦਾ ਹੈ ਜ਼ਿੰਦਗੀ।
ਉਹ ਇਹ ਨਹੀਂ ਕਰਦਾ, ਉਹ ਇਹ ਨਹੀਂ ਕਹਿੰਦਾ ਈਸਾਈਆਂ ਵਾਂਗੂ ਖਾਲਸਾ ਜੀ, ਜਿਵੇਂ ਅੱਜ ਲੋਕ ਕਹਿੰਦੇ ਇਹ ਜਿਹੜੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਕਾਫਰ ਦੀ ਬਾਣੀ, ਇਹ ਸ਼ੈਤਾਨ ਦੀ ਬਾਣੀ ਹੈ। ਉਹ ਤੁਹਾਨੂੰ ਕਿੱਥੇ ਜਗ੍ਹਾ ਮਿਲੇਗੀ ਓਏ? ਉਹ ਰਸਤਾ ਅੱਗੇ ਉਹੀ ਹੈ, ਉੱਥੇ ਰਸਤਾ ਆਉਣਾ ਹੈ, ਉੱਥੇ ਤੁਹਾਨੂੰ ਕੌਣ ਪੁੱਛੇਗਾ, ਕੌਣ ਤੁਹਾਡਾ ਸਹਾਈ ਹੋਵੇਗਾ? ਖਾਲਸਾ ਜੀ, ਇਹ ਲੋਕਾਂ ਨੇ ਆਪਣਾ ਆਪ ਵੀ ਵਿਗਾੜ ਲੈਣਾ ਤੇ ਲੋਕਾਂ ਨੂੰ ਵੀ ਵਿਗਾੜ ਦੇਣਾ। ਉਹਦੇ ਨਾਲ ਖਾਲਸਾ ਜੀ, ਜਦੋਂ ਲੋਕਾਂ ਦੀ ਮੱਤ ਫਿਰਦੀ ਹੈ ਨਾ, ਫਿਰ ਧਰਤੀ ਉੱਤੇ ਪਰਲੋ ਆਉਂਦੀ ਹੈ। ਜਦੋਂ ਮਨੁੱਖ ਨਾਸਤਕ ਹੋ ਜਾਂਦਾ, ਜਦੋਂ ਮਨੁੱਖ ਪੂਰਿਆਂ ਸਾਧੂਆਂ ਨੂੰ, ਪੂਰੇ ਗੁਰਸਿੱਖਾਂ ਨੂੰ, ਪੂਰੇ ਸਤਿਗੁਰ ਦੀ ਬਾਣੀ ਨੂੰ ਨਿੰਦਣ ਲੱਗ ਜਾਵੇ ਨਾ, ਮਾੜਾ ਕਹਿਣ ਲੱਗ ਪਵੇ, ਉਸ ਵੇਲੇ ਸਮਝੋ ਕਿ ਇਹ ਧਰਤੀ ਤੇ ਪਰਲੋ ਆਉਣ ਵਾਲੀ ਹੈ, ਮਾੜਾ ਸਮਾਂ ਆਉਣ ਵਾਲਾ। ਜਿਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਜਿਨ੍ਹਾਂ ਦੀ ਬੇਅਦਬੀ ਮਹਾਰਾਜ ਸੱਚੇ ਪਾਤਸ਼ਾਹ ਦੀ ਲੋਕ ਕਰਦੇ। ਖਾਲਸਾ ਜੀ, ਇਹ ਸਾਰੀਆਂ ਮਾੜੇ ਸਮੇਂ ਦੀਆਂ ਨਿਸ਼ਾਨੀਆਂ ਨੇ। ਐਵੇਂ ਘਰਾਂ ਵਿੱਚ ਸੁੱਤੇ ਸਿੱਧ ਨਾ ਬੈਠੇ ਰਹੋ, ਜਿੰਨਾ ਨਾਮ ਜਪ ਸਕਦੇ ਹੋ ਜਪੋ, ਆਪਣੇ ਸਤਿਗੁਰਾਂ ਦੇ ਦਰਸ਼ਨ ਕਰੋ, ਆਪਣੇ ਸਤਿਗੁਰਾਂ ਦੇ ਲਾਗੇ ਪਹਿਰੇ ਰੱਖੋ। ਖਾਲਸਾ ਜੀ, ਗੁਰੂ ਨੂੰ ਤੁਹਾਡੇ ਪਹਿਰੇ ਦੀ ਤੇ ਤੁਹਾਡੇ ਨਿਗਰਾਨੀ ਦੀ ਲੋੜ ਨਹੀਂ ਹੈ। ਗੁਰੂ ਪੂਰਾ ਸਮਰੱਥ ਹੈ, ਪਰ ਗੁਰੂ ਵੇਖਦਾ ਹੈ ਕਿ ਮੇਰੇ ਸਿੱਖ, ਮੇਰੇ ਪੁੱਤ ਮੇਰੇ ਵਾਸਤੇ ਕੀ ਕਰਦੇ। ਸੋ ਇਸ ਕਰਕੇ ਭਾਈ ਮਹਾਰਾਜ ਦੀ ਹਜ਼ੂਰੀ ਜਾਇਆ ਕਰੋ, ਸਤਿਗੁਰ ਦੀ ਸ਼ਰਨ ਜਾਇਆ ਕਰੋ, ਸਤਿਗੁਰੇ ਕੋਲੇ ਅੱਧਾ ਘੰਟਾ ਘੰਟਾ ਬਹਿ ਕੇ ਆਇਆ ਕਰੋ, ਮਹਾਰਾਜ ਕੋਲੇ ਸੱਜ ਕੇ ਆਇਆ ਕਰੋ, ਆਪਣੇ ਫੁਰਨਿਆਂ ਨੂੰ ਖਿਲਾਰਨ ਦੀ ਕੋਸ਼ਿਸ਼ ਕਰਿਆ ਕਰੋ। ਪਰ ਅਸੀਂ ਕੀ ਕਰਦੇ ਹਾਂ, ਜਿੱਥੋਂ ਸਾਨੂੰ ਸੁੱਖ ਪ੍ਰਾਪਤ ਹੋਣਾ ਸੀ ਉੱਥੇ ਜਾ ਕੇ ਅਸੀਂ ਦੁੱਖਾਂ ਵਾਲੀਆਂ ਚੀਜ਼ਾਂ ਤਾਂ ਖੁਦ ਮੰਗਦੇ ਹਾਂ। ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਮਹਾਰਾਜ ਕਹਿੰਦੇ ਜਿਹੜਾ ਦੁੱਖ ਹੈ ਨਾ, ਉਹ ਤੈਨੂੰ ਉੱਚਾ ਕਰਨ ਵਾਸਤੇ ਆਉਂਦਾ, ਤੈਨੂੰ ਤਗੜਾ ਕਰਨ ਵਾਸਤੇ ਆਉਂਦਾ, ਤੇ ਜਿਹੜਾ ਸੁੱਖ ਹੈ ਉਹ ਤੈਨੂੰ ਮਾੜਾ ਕਰਨ ਵਾਸਤੇ ਆਉਂਦਾ, ਤੈਨੂੰ ਦੁਖੀ ਕਰਨ ਵਾਸਤੇ ਆਉਂਦਾ। ਤੇ ਖਾਲਸਾ ਜੀ, ਸੋਚ ਵਿਚਾਰ ਕਰੋ ਆਪਣੇ ਮਨ ਨਾਲ, ਆਪਣੇ ਚਿੱਤ ਨਾਲ। ਜਿਸ ਵੇਲੇ ਅਸੀਂ ਮਹਾਰਾਜ ਦੀ ਸ਼ਰਨ ਜਾਂਦੇ ਹਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਜਾਂਦੇ ਹਾਂ, ਜਾ ਕੇ ਸਾਡੀ ਮੰਗ ਕੀ ਹੁੰਦੀ ਹੈ? ਮਹਾਰਾਜ ਜੀ ਮੇਰੇ ਪੁੱਤ ਨੂੰ ਸੈੱਟ ਕਰ ਦਿਓ, ਮਹਾਰਾਜ ਮੇਰਾ ਪੁੱਤ ਬਾਹਰ ਚਲ ਜੇ, ਮਹਾਰਾਜ ਸਾਡਾ ਘਰ ਪੈ ਜੇ, ਮਹਾਰਾਜ ਸਾਡੀ ਕੋਠੀ ਪੈ ਜੇ, ਮਹਾਰਾਜ ਸਾਨੂੰ ਗੱਡੀ ਦੇ ਦਿਓ, ਸਾਨੂੰ ਪੁੱਤ ਦੇ ਦਿਓ, ਸਾਨੂੰ ਧੀ ਦੇ ਦਿਓ, ਸਾਨੂੰ ਖੁਸ਼ੀਆਂ ਦੇ ਦਿਓ, ਮਹਾਰਾਜ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਉਹ ਕਰ ਦਿਓ। ਖਾਲਸਾ ਜੀ, ਕੋਈ ਵਿਰਲਾ ਮੁਖ ਹੈ ਜਿਹੜਾ ਜਾ ਕੇ ਕਹਿੰਦਾ ਸੱਚੇ ਪਾਤਸ਼ਾਹ ਆਪਣੀ ਗੁਰਸਿੱਖੀ ਦੇ ਦਿਓ, ਮਹਾਰਾਜ ਆਪਣੇ ਘਰ ਦੇ ਦਰਸ਼ਨ ਦੀਦਾਰ ਦੇ ਦਿਓ, ਮਹਾਰਾਜ ਜੀ ਕਿਰਪਾ ਕਰੋ ਹਮੇਸ਼ਾ ਆਪ ਜੀ ਦੀ ਸੇਵਾ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਧਰਮ ਦੀ ਕਿਰਤ ਦਿਓ, ਮੈਂ ਦਸਵੰਧ ਕੱਢਾਂ, ਆਪ ਜੀ ਦੀ ਸੇਵਾ ਕਰਾਂ। ਇਹ ਵਿਰਲੇ ਗੁਰਸਿੱਖ ਨੇ ਜਿਹੜੇ ਮਹਾਰਾਜ ਕਿਰਪਾ ਕਰੋ ਮੈਂ ਅੰਮ੍ਰਿਤ ਵੇਲੇ ਜਾ ਕੇ ਨਾਮ ਬਾਣੀ ਦਾ ਅਭਿਆਸ ਕਰਾਂ, ਇਹ ਸੱਚੇ ਪਾਤਸ਼ਾਹ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਹਾਂ ਪਰ ਮੈਂ ਹੋਰ ਕਰਾਂ, ਮਹਾਰਾਜ ਮੇਰੇ ਰੋਮ ਰੋਮ ਵਾਹਿਗੁਰੂ ਵਾਹਿਗੁਰੂ ਚੱਲੇ, ਮਹਾਰਾਜ ਮੇਰੇ ਕੰਠ ਵਿੱਚ ਸਿਮਰਨ ਚੱਲੇ, ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰੋ, ਮੇਰੇ ਤੇ ਮਿਹਰ ਕਰੋ, ਮੇਰੇ ਘਰ ਵਿੱਚ ਸਾਰੇ ਗੁਰਸਿੱਖ ਬਣ ਜਾਣ। ਇਹ ਮੰਗ ਖਾਲਸਾ ਜੀ ਕਿਸੇ ਵਿਰਲੇ ਦੀ ਹੈ, ਨਹੀਂ ਤੇ ਸਾਰਾ ਸੰਸਾਰ ਦੁੱਖ ਮੰਗਣ ਤੇ ਲੱਗਾ ਹੋਇਆ, ਸੁੱਖ ਨਹੀਂ ਕੋਈ ਪੁੱਛ ਰਿਹਾ। ਸੁੱਖ ਹੈ ਵਾਹਿਗੁਰੂ ਦੇ ਨਾਮ ਵਿੱਚ। ਮਹਾਰਾਜ ਬਾਣੀ ਵਿੱਚ ਬਚਨ ਵੀ ਕਰਦੇ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਮਹਾਰਾਜ ਕਹਿੰਦੇ ਦੁੱਖਾਂ ਦੇ ਸਿਰ ਦੁੱਖ ਹੀ ਹੈ ਜਿਹੜਾ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਸੰਸਾਰ ਵਿੱਚ ਪਈ ਹੋਈ ਵਸਤੂ ਨੂੰ ਮੰਗਣਾ।
ਸੋ ਭਾਈ ਆਪੇ ਵਿਚਾਰ ਕਰੀਏ ਕਿ ਸਾਨੂੰ ਸੁੱਖ ਪ੍ਰਾਪਤ ਹੋਵੇਗਾ ਕਿ ਦੁੱਖ ਪ੍ਰਾਪਤ ਹੋਵੇਗਾ। ਸੋ ਮਹਾਰਾਜ ਤੇ ਬਾਣੀ ਵਿੱਚ ਸਾਨੂੰ ਸਮਝਾ ਰਹੇ, ਸਾਨੂੰ ਦੱਸ ਰਹੇ, ਪਰ ਖਾਲਸਾ ਜੀ ਸਾਨੂੰ ਸਮਝ ਨਹੀਂ ਆ ਰਹੀ। ਪਰ ਮਹਾਰਾਜ ਸੱਚੇ ਪਾਤਸ਼ਾਹ ਹਮੇਸ਼ਾ ਇਹ ਕੂਕ ਪੁਕਾਰ ਕੇ ਕਹਿ ਰਹੇ, ਭਾਈ ਨਾਮ ਜਪ, ਨਾਮ ਹੀ ਤੈਨੂੰ ਸੁੱਖ ਦੇ ਸਕਦਾ ਹੈ, ਨਾਮ ਤੋਂ ਬਿਨਾਂ ਸੁੱਖ ਦੀ ਪ੍ਰਾਪਤੀ ਕਦੇ ਨਹੀਂ ਹੋ ਸਕਦੀ। ਖਾਲਸਾ ਜੀ, ਇੱਕੋ ਇੱਕ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਹੈ ਜਿਹਨੂੰ ਜਪਿਆਂ ਸੁੱਖ ਪ੍ਰਾਪਤ ਹੋ ਸਕਦਾ ਹੈ, ਆਨੰਦ ਪ੍ਰਾਪਤ ਹੋ ਸਕਦਾ, ਖੇੜਾ ਪ੍ਰਾਪਤ ਹੋ ਸਕਦਾ। ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਕਾਹਦਾ ਸੁੱਖ ਹੈ? ਕਿਸੇ ਪ੍ਰਕਾਰ ਕੋਈ ਸੁੱਖ ਨਹੀਂ। ਜੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਹੱਠ ਕਰਕੇ ਸਾਨੂੰ ਸੁੱਖ ਦੇ ਵੀ ਦਿੰਦੇ ਤੇ ਖਾਲਸਾ ਜੀ ਉਹ ਸੁੱਖ ਸਾਡੇ ਵਾਸਤੇ ਜਿਹੜਾ ਦੁੱਖ ਬਣ ਕੇ ਆ ਜਾਂਦਾ। ਤੁਸੀਂ ਵੇਖ ਲਓ, ਕਈਆਂ ਨੇ ਜਿੱਦਾਂ ਕਰ ਕਰਕੇ ਮਹਾਰਾਜ ਕੋਲੋਂ, ਸੱਚੇ ਪਾਤਸ਼ਾਹ ਕੋਲੋਂ, ਸੰਤਾਂ ਮਹਾਂਪੁਰਸ਼ਾਂ ਕੋਲੋਂ ਪੁੱਤ ਮੰਗੇ, ਅੱਜ ਉਹ ਅਮਲੀ ਨਿਕਲੇ ਹੋਏ, ਕੁੱਟਦੇ ਮਾਰਦੇ। ਅੱਜ ਉਹੀ ਮਾਵਾਂ ਕਹਿੰਦੀਆਂ, ਰੱਬਾ ਇਹਨੂੰ ਚੰਗਾ ਤੂੰ ਨਾ ਦਿੰਦਾ। ਉਹ ਮਹਾਰਾਜ ਨੇ ਦਿੱਤਾ, ਪਹਿਲਾਂ ਮੰਗ ਮੰਗ ਕੇ ਪੁੱਤ ਲੈ ਲਿਆ, ਜਦੋਂ ਵਾਹਿਗੁਰੂ ਜੀ ਨੇ ਦੇ ਦਿੱਤਾ ਫਿਰ ਖਾਲਸਾ ਜੀ ਉਸੇ ਰੱਬ ਨੂੰ ਕੋਸਣ ਲੱਗ ਪਏ, ਰੱਬਾ ਇਹਨੂੰ ਚੰਗਾ ਸੀ ਜੰਮਦਾ ਹੀ ਮਰ ਜਾਂਦਾ, ਉਦੋਂ ਹੀ ਇਹਦਾ ਗਲ ਘੁੱਟ ਦਿੰਦਾ ਤੂੰ, ਉਦੋਂ ਹੀ ਇਹਨੂੰ ਲੈ ਜਾਂਦਾ, ਅਸੀਂ ਇੰਨੇ ਦੁਖੀ ਤਾਂ ਨਾ ਹੁੰਦੇ। ਮਤਲਬ ਲੋਕਾਂ ਦਾ ਖਾਲਸਾ ਜੀ ਕੋਈ ਕਿਰਦਾਰ ਨਹੀਂ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜੇ ਖਾਲਸਾ ਜੀ ਸੋਕਾ ਪੈ ਗਿਆ, ਗਰਮੀ ਹੋ ਗਈ, ਰੱਬਾ ਕਿੱਥੇ ਚਲ ਗਿਆ ਤੂੰ, ਮੀਂਹ ਨਹੀਂ ਪਾਉਂਦਾ। ਜੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ 2 ਦਿਨ ਮੀਂਹ ਪਾਤਾ, ਰੱਬਾ ਤੂੰ ਕਿੱਥੇ ਚਲ ਗਿਆ, ਰੱਬਾ ਹੁਣ ਤੂੰ ਮੀਂਹ ਨਹੀਂ ਹਟਾਉਂਦਾ, ਸਾਨੂੰ ਮਾਰਨਾ ਭੁੱਖਿਆਂ ਨੂੰ, ਸਾਡੀ ਫਸਲ ਨਹੀਂ ਹੋਣੀ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ, ਅਸੀਂ ਤੇ ਭੁੱਖੇ ਮਰ ਜਾਂਗੇ। ਸੋ ਖਾਲਸਾ ਜੀ ਇਹੋ ਜਿਹਾ ਕਰੈਕਟਰ ਹੈ ਬੰਦਿਆਂ ਦਾ। ਸੋ ਮਹਾਰਾਜ ਦੀ ਖੁਸ਼ੀ ਕਿੱਥੋਂ ਪ੍ਰਾਪਤ ਹੋਵੇਗੀ? ਗੁਰੂ ਦੀ ਖੁਸ਼ੀ ਲੈਣ ਵਾਸਤੇ ਖਾਲਸਾ ਜੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜੀਵਨ ਪੜ੍ਹਨਾ ਪਵੇਗਾ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸਨ ਦੇਣਾ, ਤੇ ਭਾਈ ਲਹਿਣਾ ਜੀ ਕਹਿੰਦੇ ਸੀ ਮਹਾਰਾਜ ਦੇਣੀ ਹੈ। ਸੋ ਅਸੀਂ ਕੀ ਕਰਦੇ ਹਾਂ, ਜੇ ਖਾਲਸਾ ਜੀ ਬਹੁਤੀ ਗਰਮੀ ਪੈ ਗਈ ਤਾਂ ਵੀ ਰੱਬ ਨੂੰ ਕੋਸਣਾ, ਜੇ ਬਹੁਤਾ ਮੀਂਹ ਪੈ ਗਿਆ ਤਾਂ ਵੀ ਰੱਬ ਨੂੰ ਕੋਸਣਾ, ਜੇ ਘਰੇ ਕੋਈ ਦੁੱਖ ਆ ਗਿਆ ਤਾਂ ਵੀ ਰੱਬ ਨੂੰ ਕੋਸਣਾ। ਜਿਹੜਾ ਮਨੁੱਖ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੋਸ਼ ਦਿੰਦਾ ਖਾਲਸਾ ਜੀ, ਉਹ ਕਦੇ ਸੁਖੀ ਨਹੀਂ ਵਸਦਾ। ਮਹਾਰਾਜ ਤੁਹਾਨੂੰ ਰਿਜ਼ਕ ਦੇ ਰਿਹਾ, ਮਹਾਰਾਜ ਤੁਹਾਨੂੰ ਸਵਾਸੇ ਦੇ ਰਿਹਾ, ਮਹਾਰਾਜ ਨੇ ਤੁਹਾਨੂੰ ਸਵਾਸ ਲੈਣ ਵਾਸਤੇ ਹਵਾ ਦਿੱਤੀ ਹੈ, ਦੇਖਣ ਵਾਸਤੇ ਅੱਖਾਂ, ਖਾਲਸਾ ਜੀ ਫਿਰ ਰੋਸ਼ਨੀ ਸੂਰਜ ਦੀ ਦਿੱਤੀ ਹੈ, ਸਭ ਕੁਝ ਵਾਹਿਗੁਰੂ ਜੀ ਨੇ ਤੁਹਾਨੂੰ ਦਿੱਤਾ ਹੈ, ਹੱਥ ਪੈਰ ਲੱਤਾਂ ਬਾਹਾਂ ਸਭ ਕੁਝ ਦਿੱਤਾ ਕੰਮ ਕਾਜ ਕਰਨ ਵਾਸਤੇ। ਫਿਰ ਵੀ ਜੇ ਕਹੋ ਕਿ ਰੱਬਾ ਮੈਂ ਕੈਨੇਡਾ ਆ ਗਿਆ, ਅਮਰੀਕਾ ਆ ਗਿਆ ਜਾਂ ਨਿਊਜ਼ੀਲੈਂਡ ਆ ਗਿਆ, ਮੈਨੂੰ ਕੰਮ ਨਹੀਂ ਮਿਲਦਾ, ਰੱਬ ਮੇਰੀ ਸੁਣਦਾ ਨਹੀਂ, ਰੱਬ ਨੇ ਮੇਰੀ ਕਦੀ ਸੁਣੀ ਨਹੀਂ। ਭਾਈ ਫਿਰ ਜੇ ਤੂੰ ਇੰਨਾ ਕੁਝ ਵਾਹਿਗੁਰੂ ਦੇ ਦਿੱਤਿਆਂ ਵੀ ਤੈਨੂੰ ਲੱਗਦਾ ਕਿ ਰੱਬ ਤੇਰੀ ਸੁਣਦਾ ਨਹੀਂ, ਫਿਰ ਤੇਰੀ ਰੱਬ ਨੇ ਨਹੀਂ ਸੁਣਨੀ। ਤੂੰ ਝਾਤ ਮਾਰੀ ਹੈ ਕਦੇ ਸ਼ੀਸ਼ੇ ਅਗਾੜੀ ਖਲੋ ਕੇ ਵੇਖ, ਤੇਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਅੰਗ ਸਹੀ ਨੇ, ਅੱਖਾਂ ਸਹੀ ਨੇ, ਲੱਤਾਂ ਬਾਹਾਂ ਹੈਗੀਆਂ ਨੇ, ਸਭ ਕੁਝ ਹੈਗਾ। ਉਹਨਾਂ ਵੱਲ ਝਾਤ ਮਾਰ ਜਿਨ੍ਹਾਂ ਦੀਆਂ ਲੱਤਾਂ ਵੀ ਹੈ ਨਹੀਂ, ਹੱਥ ਵੀ ਹੈ ਨਹੀਂ, ਉਹ ਕਿਵੇਂ ਜ਼ਿੰਦਗੀ ਬਤੀਤ ਕਰਦੇ ਹੋਣਗੇ।
ਸੋ ਇਸ ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਹਮੇਸ਼ਾ ਕਰਨਾ ਚਾਹੀਦਾ ਹੈ। ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਹੀ ਸੁੱਖ ਹੈ, ਵਾਹਿਗੁਰੂ ਦੇ ਨਾਮ ਵਿੱਚ ਹੀ ਸੁੱਖ ਹੈ। ਵਾਹਿਗੁਰੂ ਜੀ ਨੂੰ ਸਦਾ ਧੰਨ ਕਹਿੰਦੇ ਰਹਿਣਾ ਕਿ ਸੱਚੇ ਪਾਤਸ਼ਾਹ ਤੂੰ ਸਦਾ ਮੇਰੇ ਅੰਗ ਸੰਗ ਹੈ, ਮੇਰੀ ਰੱਖਿਆ ਕਰੀਂ, ਤੂੰ ਹੀ ਮੇਰਾ ਦਾਤਾ ਹੈ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਪਿਓ ਹੈ, ਸਾਰੇ ਰਿਸ਼ਤੇ ਮੇਰੇ ਤੇਰੇ ਨਾਲ ਹੈ। ਵਾਹਿਗੁਰੂ ਜੀ ਕਿਰਪਾ ਕਰਿਓ, ਮਿਹਰ ਕਰਿਓ, ਮੇਰੇ ਅੰਗ ਸੰਗ ਸਹਾਈ ਹੋਇਓ, ਮੇਰਾ ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਜਿਹੜਾ ਖਾਲਸਾ ਜੀ ਆਪਣੀ ਜ਼ਿੰਦਗੀ ਦੀ ਡੋਰ ਪਖੰਡੀਆਂ ਹੱਥੋਂ ਤੋੜ ਕੇ ਪੂਰੇ ਸਮਰੱਥ ਸਤਿਗੁਰਾਂ ਦੇ ਹੱਥ ਫੜਾ ਦੇਵੇ, ਖਾਲਸਾ ਜੀ ਉਹਨੂੰ ਫਿਰ ਡੋਲਣ ਦੀ ਲੋੜ ਨਹੀਂ, ਉਹਨੂੰ ਡਰਨ ਦੀ ਲੋੜ ਨਹੀਂ। ਜਿਵੇਂ ਕੋਈ ਚੰਗਾ ਪਤੰਗਬਾਜ਼ ਹੋਵੇ ਤੇ ਖਾਲਸਾ ਜੀ ਉਹ ਪਤੰਗ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਚੰਗੇ ਦੇ ਹੱਥ ਹੈ, ਉਹ ਪਤੰਗ ਨੂੰ ਨਾ ਤੇ ਕਿਤੇ ਅੜਨ ਦੇਵੇਗਾ, ਨਾ ਖਾਲਸਾ ਜੀ ਉਹਨੂੰ ਕੱਟਣ ਦਾ ਡਰ ਹੋਵੇਗਾ। ਤੇ ਜਿਹੜਾ ਕੋਈ ਅਨਾੜੀ ਹੈ ਉਹ ਖਾਲਸਾ ਜੀ ਉਹਨੇ ਕਟਾਉਣੀ ਤਾਂ ਬੜੀ ਦੂਰ ਦੀ ਗੱਲ ਹੈ, ਪਹਿਲਾਂ ਹੀ ਰੁੱਖਾਂ 'ਚ ਅੜਾ ਕੇ ਬੈਠਾ ਹੁੰਦਾ। ਸੋ ਇਸੇ ਕਰਕੇ ਪੂਰੇ ਸਤਿਗੁਰਾਂ ਦੇ ਚਰਨੀਂ ਲੱਗੀਏ, ਜਿਹੜੇ ਸਤਿਗੁਰੂ ਸਾਨੂੰ ਜੀਵਨ ਵਿੱਚ ਸੇਧ ਦੇਣ, ਮਹਾਰਾਜ ਸਾਨੂੰ ਰਸਤਾ ਵਿਖਾਉਣ। ਸੋ ਆਓ ਹੱਡ ਬੀਤੀ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਇਹ ਵੀ ਸ਼ਹੀਦੀ ਦੇਗ ਦੇ ਰਿਲੇਟਡ ਹੀ ਹੈ। ਮਹਾਰਾਜ ਦੀ ਕਿਰਪਾ ਸਦਕਾ ਵੀ ਸ਼ਹੀਦੀ ਦੇਗ ਕਰਵਾਈ ਸੀ। ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਕਿਵੇਂ ਉਹਨਾਂ ਦੇ ਕਾਰਜ ਰਾਸ ਹੋਏ, ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ। ਖਾਲਸਾ ਜੀ ਇੱਕ ਭੈਣ ਹੁਣਾਂ ਨੇ ਨਾ ਦਾਸ ਨਾਲ ਕੰਟੈਕਟ ਕੀਤਾ ਸੀ, ਸ਼ਾਇਦ ਉਹਨਾਂ ਨੇ ਵੀਡੀਓ ਸੁਣ ਕੇ ਉੱਥੋਂ ਨੰਬਰ ਲਿਆ ਹੋਵੇ। ਇੱਕ ਭਾਈ ਕਈ ਇੱਕ ਬੇਨਤੀ ਹੋਰ ਕਰ ਦੇਵਾਂ, ਕਈ ਉੱਥੇ ਮੈਸੇਜ ਕਰਕੇ ਕਮੈਂਟ ਕਰਕੇ ਪੁੱਛਦੇ ਨੇ ਨੰਬਰ ਦਿਓ। ਭਾਈ ਨੰਬਰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਐਡ ਕੀਤਾ ਹੋਇਆ, ਸਿਰਫ ਮੈਨੂੰ WhatsApp ਤੇ ਮੈਸੇਜ ਕਰੋ, ਵੌਇਸ ਮੈਸੇਜ ਭੇਜ ਦਿਓ, ਮੈਂ ਜਦੋਂ ਦੇਖਾਂਗਾ ਮੈਂ ਰਿਪਲਾਈ ਕਰਾਂਗਾ। ਕੋਈ ਫੋਨ ਨਾ ਭਾਈ ਕਰਿਆ ਕਰੋ, ਕਈ ਵਾਰ ਬੰਦਾ ਸੇਵਾ ਦੇ ਵਿੱਚ ਹੁੰਦਾ, ਕਈ ਵਾਰ ਕਈ ਕਿਤੇ ਗਿਆ ਹੁੰਦਾ, ਜ਼ਿਆਦਾਤਰ ਮੈਂ ਫੋਨ ਦੇਖਦਾ ਨਹੀਂ, ਫੋਨ ਚੱਕਦਾ ਨਹੀਂ। ਸਿਰਫ ਜਦੋਂ ਮੈਂ ਕੋਈ ਕਾਰ ਸੇਵਾ ਤੇ ਜਾਣਾ ਹੋਵੇ ਜਾਂ ਕਿਸੇ ਦਾ ਪਾਠ ਕਰਵਾਉਣਾ, ਸੇਵਾ ਕਰਵਾਉਣੀ ਹੈ, ਉਦੋਂ ਖਾਲਸਾ ਜੀ ਮੇਰੇ ਕੋਲ ਇੱਕ ਨੰਬਰ ਹੋਰ ਹੈ, ਉਹ ਮੈਂ ਸਿਰਫ ਉਸੇ ਵਾਸਤੇ ਰੱਖਦਾ ਜਿਹਦੇ ਉੱਤੇ ਮੈਂ ਵੀਡੀਓ ਬਣਾ ਕੇ ਜਾਂ ਕੋਈ ਆਪਣੇ ਕੋਲ ਸੇਵ ਰੱਖਦਾ ਵੀ ਕੱਲ੍ਹ ਨੂੰ ਕੋਈ ਪੁੱਛੇ ਤਾਂ ਮੇਰੇ ਕੋਲੇ ਉਹ ਸੇਫ ਹੋਵੇ, ਮੈਂ ਪਾਉਂਦਾ ਨਹੀਂ ਕਿਸੇ ਦੀ। ਤੇ ਦੂਸਰੀ ਗੱਲ, ਇਹ ਜਿਹੜਾ ਨੰਬਰ ਹੈ, ਜਿਹੜਾ ਮੈਂ ਨੰਬਰ ਬੋਲਿਆ ਹੋਇਆ, ਇਹ ਨੰਬਰ ਤੇ ਖਾਲਸਾ ਜੀ ਤੁਸੀਂ ਮੈਸੇਜ ਛੱਡ ਦਿਓ, ਵੌਇਸ ਮੈਸੇਜ ਭੇਜ ਦਿਓ, ਮੈਂ ਜਦੋਂ ਵੀ ਵੇਖਾਂਗਾ, ਜਿੱਦਣ ਵੀ ਵੇਖਾਂਗਾ, ਮੈਂ ਰਿਪਲਾਈ ਜ਼ਰੂਰ ਕਰਾਂਗਾ। ਸੋ ਮਹਾਰਾਜ ਦੀ ਕਿਰਪਾ ਸਦਕਾ ਇਹ ਭੈਣ ਹੁਣਾਂ ਨਾਲ ਦਾਸ ਨੂੰ ਮੈਸੇਜ ਕੀਤਾ ਕਿ ਵੀਰ ਜੀ ਤੁਸੀਂ ਸ਼ਹੀਦੀ ਦੇਗਾਂ ਕਰਵਾਉਂਦੇ ਹੋ ਤੇ ਜੇ ਮੇਰੀ ਵੀ ਕਰਵਾ ਦਿਓ, ਵੀ ਮੇਰੇ ਘਰ ਵੀ ਬੜੀ ਬਿਪਤਾ ਪਈ ਹੋਈ ਹੈ, ਇਹ ਕੀ ਪਤਾ ਬਾਬਾ ਦੀਪ ਸਿੰਘ ਸਾਹਿਬ ਮਿਹਰਾਂ ਕਰ ਦੇਣ। ਤੇ ਦਾਸ ਦਾ ਸੁਭਾਅ ਮੈਂ ਸਾਰਿਆਂ ਨੂੰ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਮੈਂ ਅਰਦਾਸ ਬੇਨਤੀ ਤੁਹਾਡੀ ਕਰਵਾ ਦਾਂਗਾ। ਪਰ ਖਾਲਸਾ ਜੀ ਇੱਕ ਮੈਂ ਵਾਰ-ਵਾਰ ਬੇਨਤੀ ਕਰਦਾ ਹਾਂ ਕਿ ਅਰਦਾਸ ਜਿਹੜੀ ਜਿਹੜੀ ਤੁਸੀਂ ਕਰਵਾਉਣੀ ਹੁੰਦੀ ਆ ਉਹਨੂੰ ਕਾਪੀ ਤੇ ਲਿਖਿਆ ਕਰੋ ਤੇ ਉਹਨੂੰ ਲਿਖ ਕੇ ਮੈਨੂੰ ਭੇਜ ਦਿਆ ਕਰੋ। ਉਹ ਮੈਨੂੰ ਲਿਖ ਕੇ ਉਹ ਤੋਂ ਕਾਪੀ ਤੋਂ ਦੇਖ ਕੇ ਲਿਖਣਾ ਸੌਖਾ ਹੋ ਜਾਂਦਾ। ਕਈ ਵਾਰੀ ਆਡੀਓ ਨਾ ਤਾਂ ਲੱਭਦੀ ਆ ਛੇਤੀ, ਨਾ ਸੁਣੀ ਜਾਂਦੀ ਹੈ, ਕਿਉਂਕਿ ਸਮਾਂ ਓਨਾ ਕੁ ਹੁੰਦਾ ਹੈ। ਸੋ ਭਾਈ ਮੇਰੀ ਬੇਨਤੀ ਆ ਕਿ ਕਾਪੀ ਤੇ ਲਿਖ ਕੇ ਭੇਜਿਆ ਕਰੋ। ਭੈਣ ਹੁਣਾਂ ਨੇ ਦੱਸਿਆ ਕਿ ਸਾਡੇ ਘਰ ਵਿੱਚ ਨਾ ਮੈਂ ਵਿਆਹੀ ਗਈ ਆ, ਸਾਡੇ ਘਰ ਸਹੁਰੇ ਪਰਿਵਾਰ ਦੇ ਵਿੱਚ ਥੋੜ੍ਹੀ ਕਿਸੇ ਨੇ ਜਿੱਦਾਂ ਕੋਈ ਖਾਲਸਾ ਜੀ ਲੂਤੀਬਾਜ਼ ਲੋਕ ਬਹੁਤੇ ਹੁੰਦੇ ਆ, ਉਹਨਾਂ ਕਰਕੇ ਸਾਡੇ ਘਰ ਦੇ ਵਿੱਚ ਕਲ੍ਹਾ ਪੈ ਗਈ। ਕਲ੍ਹਾ ਇਵੇਂ ਦੀ ਪੈ ਗਈ ਕਿ ਦਿਨੋਂ ਦਿਨ ਵੱਧਦੀ ਗਈ। ਫਿਰ ਮੇਰੇ ਬੇਟਾ ਹੋਇਆ, ਉਸ ਤੋਂ ਬਾਅਦ ਵੀ ਕਲਾ ਕਲੇਸ਼ ਮੁੱਕੀ ਨਹੀਂ। ਮੈਂ ਸੋਚਿਆ ਸੀ ਵੀ ਚਲੋ ਬੱਚਾ ਹੋ ਜਾਏਗਾ ਤੇ ਘਰ ਵਾਲੇ ਨਾਲ ਥੋੜੀ ਬਣ ਜਾਵੇਗੀ, ਪਰ ਪਤਾ ਨਹੀਂ ਉਹਨੂੰ ਕਿਹਨੇ ਉਹਦੇ ਕੰਨ ਭਰੇ, ਕਿਵੇਂ ਉਹਨੇ ਕਿੱਥੋਂ ਕੋਈ ਗੱਲ ਸੁਣੀ ਜਿਹੜੀ ਕਿ ਹੈ ਝੂਠ ਸੀ। ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ, ਭੈਣ ਕਹਿੰਦੀ, ਹਾਜ਼ਰ ਨਾਜ਼ਰ ਮੰਨ ਕੇ ਕਹਿੰਦੀ ਆ ਕਿ ਨਾ ਮੈਂ ਕਦੀ ਕੋਈ ਗਲਤ ਕੰਮ ਕੀਤਾ ਸੀ, ਨਾ ਮੈਂ ਜ਼ਿੰਦਗੀ ਵਿੱਚ ਇੱਧਰ ਨੂੰ ਆਪਣਾ ਰੁਝਾਨ ਕੀਤਾ। ਮੈਂ ਆਪਣੇ ਮਾਂ ਪਿਓ ਦੀ ਸੇਵਾ ਵਿੱਚ ਹੀ ਰਹੀ ਹਾਂ। ਕੱਪੜੇ ਸੀਣੇ, ਆਪਣੇ ਮਾਂ ਪਿਓ ਦੇ ਨਾਲ ਕੰਮ ਕਾਜ ਵਿੱਚ ਹੱਥ ਵਟਾਇਆ। ਮੇਰਾ ਕੋਈ ਇਹੋ ਜਿਹਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਮੇਰੇ ਕਿਰਦਾਰ ਤੇ ਜਾਂ ਕਰੈਕਟਰ ਤੇ ਕੋਈ ਉਂਗਲ ਨਹੀਂ ਚੁੱਕ ਸਕਦਾ। ਤੇ ਕਹਿੰਦੇ ਪਤਾ ਨਹੀਂ ਕੀ ਹੋਇਆ, ਮੇਰੇ ਘਰ ਵਾਲੇ ਦਾ ਸੁਭਾਅ ਦਿਨੋਂ ਦਿਨ ਚੇਂਜ ਹੋ ਗਿਆ। ਤੇ ਮੇਰਾ ਬੇਟਾ 2.5 ਸਾਲਾਂ ਦਾ ਹੋਇਆ, ਉਸ ਤੋਂ ਬਾਅਦ ਸਾਡੇ ਘਰ ਵਿੱਚ ਇਹੋ ਜਿਹੀ ਕਲਾ ਪਈ ਕਿ ਮੇਰੇ ਘਰਦਿਆਂ ਨੇ, ਮੇਰੇ ਸਹੁਰੇ ਪਰਿਵਾਰ ਨੇ, ਮੇਰੇ ਘਰ ਵਾਲੇ ਨੇ ਕਹਿ ਤਾ ਵੀ ਮੈਂ ਤੈਨੂੰ ਰੱਖਣਾ ਨਹੀਂ, ਤੂੰ ਆਪਣੇ ਘਰ ਚਲੀ ਜਾ। ਬਹੁਤ ਜ਼ਿਆਦਾ ਕਲਾ ਕਲੇਸ਼ ਪਈ ਤੇ ਮੇਰੇ ਫਾਦਰ ਸਾਹਿਬ ਆਏ, ਉਹ ਮੈਨੂੰ ਆਪਣੇ ਘਰ ਲੈ ਗਏ, ਪੇਕੇ ਪਰਿਵਾਰ ਮੈਂ ਚਲੀ ਗਈ। ਹੁਣ ਖਾਲਸਾ ਜੀ, ਜਦੋਂ ਘਰ ਵਿੱਚ ਭਾਬੀਆਂ ਹੋਣ ਜ਼ਿਆਦਾਤਰ, ਕਿਉਂਕਿ ਲੋਕਾਂ ਦੀ ਮੱਤ ਜਿਹੜੀ ਹੈ ਉਹ ਖਾਲਸਾ ਜੀ ਖਰਾਬ ਹੋ ਚੁੱਕੀ ਹੈ, ਨਿੱਕੀ ਹੋ ਚੁੱਕੀ ਆ, ਛੋਟੀ ਹੋ ਚੁੱਕੀ ਆ, ਉਹ ਸਮਝ ਤੋਂ ਪਰੇ ਕੰਮ ਕਰਦੇ ਨੇ, ਨਾ ਕੋਈ ਸੋਚਦੇ ਨਾ ਵਿਚਾਰਦੇ। ਜਿਹੜੀਆਂ ਕਿਸੇ ਘਰ ਦੀਆਂ ਭਾਬੀਆਂ ਨੇ, ਉਹ ਵੀ ਖਾਲਸਾ ਜੀ ਕਿਸੇ ਦੀਆਂ ਧੀਆਂ ਪਿੱਛੋਂ ਆਈਆਂ ਤੇ ਉਹਨਾਂ ਦੇ ਘਰ ਵੀ ਭਾਬੀਆਂ ਆਉਣੀਆਂ। ਸੋ ਕਦੇ ਵੀ ਜੇ ਕੋਈ ਤੁਸੀਂ ਕਿਸੇ ਆਪਣੀ ਨਨਾਣ ਨਾਲ ਮਾੜੀ ਕਰ ਰਹੇ ਹੋ, ਜਾਂ ਜਿਹੜੀ ਨਨਾਣ ਹੈ ਉਹ ਭਾਬੀ ਨਾਲ ਮਾੜੀ ਕਰ ਰਹੀ ਹੈ, ਜਾਂ ਜਿਹੜੀ ਸੱਸ ਹੈ ਆਪਣੀ ਨੂੰਹ ਨਾਲ ਮਾੜੀ ਇਸ ਟਾਈਮ ਕਰ ਰਹੀ ਹੈ, ਜਾਂ ਜਿਹੜੀ ਨੂੰਹ ਹੈ ਆਪਣੇ ਸੱਸ ਸਹੁਰੇ ਨਾਲ ਤੇ ਨਨਾਣ ਨਾਲ ਮਾੜੀ ਕਰ ਰਿਹਾ, ਉਹ ਖਾਲਸਾ ਜੀ ਇਹ ਲਿਖ ਕੇ ਲੈ ਲਓ ਚੀਜ਼, ਇਹੋ ਕੁਝ ਤੁਹਾਡੇ ਪਰਿਵਾਰ 'ਚ ਹੋਣਾ ਜੇ। ਫਿਰ ਬੰਦਾ ਪਛਤਾਉਂਦਾ ਤੇ ਰੋਂਦਾ। ਉਹਨੋਂ ਚੰਗਾ ਹੈ ਪਹਿਲਾਂ ਆਪਣੇ ਪਰਿਵਾਰ ਨੂੰ ਸਾਂਭੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ। ਤੇ ਜਿਹੜਾ ਸੱਸ ਸਹੁਰਾ ਹੈ ਉਹ ਵੀ ਖਾਲਸਾ ਜੀ ਆਪਣੀ ਨੂੰਹ ਦੀ ਭਾਈ ਇੱਜ਼ਤ ਮਾਣ ਕਰੇ, ਕਿਉਂਕਿ ਉਹਨਾਂ ਦੀ ਵੀ ਜੇ ਗਾਂਹ ਧੀ ਵਿਆਹੀ ਹੋਈ ਤੇ ਉਹੋ ਹੀ ਕਲਾ ਉਹਦੇ ਧੀ ਦੇ ਘਰ ਜ਼ਰੂਰ ਪਵੇਗੀ। ਮਹਾਰਾਜ ਕਹਿੰਦੇ ਕਲਯੁਗ ਦੇ ਵਿੱਚ ਇਹ ਚੀਜ਼ ਪ੍ਰਤੱਖ ਹੈ, ਇਹ ਚੀਜ਼ ਮੇਨ ਹੈ ਕਿ ਜੋ ਤੁਸੀਂ ਕਿਸੇ ਨਾਲ ਕਰੋਗੇ ਉਹੀ ਕੁਝ ਤੁਹਾਡੇ ਨਾਲ ਹੋਵੇਗਾ। ਸੋ ਇਸੇ ਪ੍ਰਕਾਰ ਭਾਈ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਇਸ ਤਰ੍ਹਾਂ ਨਿਭਾਓ ਕਿ ਜੇ ਮੈਂ ਕਿਸੇ ਨਾਲ ਮਾੜੀ ਕਰ ਰਹੀ ਹਾਂ ਆਪਣੀ ਸੱਸ ਨਾਲ, ਤੇ ਮੇਰੀ ਵੀ ਮਾਂ ਸੱਸ ਬਣੂਗੀ, ਉਹਦੇ ਨਾਲ ਵੀ ਕੋਈ ਮਾੜੀ ਕਰੂਗਾ। ਜੇ ਖਾਲਸਾ ਜੀ ਕੋਈ ਨੂੰਹ ਕਰ ਰਹੀ ਹੈ ਮਾੜੀ ਸੱਸ ਨਾਲ, ਉਹ ਵੀ ਸੋਚ ਲਵੇ ਵੀ ਕੱਲ ਨੂੰ ਜਾ ਕੇ ਮੈਂ ਸੱਸ ਬਣਨਾ, ਮੇਰੇ ਵੀ ਨੂੰਹ ਆਵੇਗੀ। ਸੋ ਇਸੇ ਪ੍ਰਕਾਰ ਇਹ ਚੱਕਰ ਚੱਲਦਾ, ਫਿਰ ਉਸ ਵੇਲੇ ਬੰਦਾ ਰੋਂਦਾ ਹੈ। ਕਈ ਜਿਹੜੀਆਂ ਅੱਜ ਸੱਸਾਂ ਨੇ ਉਹ ਰੋ ਰਹੀਆਂ ਨੋਹਾਂ ਦਾ ਜਿਹੜਾ ਖਾਲਸਾ ਜੀ ਰੋਹਬ ਵੇਖ ਕੇ, ਜਿਹੜੇ ਨੋਹਾਂ ਰੋਹਬ ਪਾਉਂਦੀਆਂ, ਮਾੜਾ ਕਰਦੀਆਂ ਵਿਵਹਾਰ, ਤੇ ਸੱਸਾਂ ਰਸੋਈਆਂ ਦੇ ਵਿੱਚ ਜਾ ਜਾ ਕੇ ਰੋਂਦੀਆਂ ਨੇ ਤੇ ਯਾਦ ਕਰਦੀਆਂ ਨੇ ਕਿ ਉਹ ਵੀ ਆਪਣੀਆਂ ਸੱਸਾਂ ਨਾਲ ਐਵੇਂ ਕਰਦੀਆਂ ਹੁੰਦੀਆਂ ਸੀ। ਸੋ ਇਸੇ ਪ੍ਰਕਾਰ ਇਹ ਚੱਕਰ ਚੱਲਦਾ। ਜੇ ਕੋਈ ਚਾਹੁੰਦਾ ਵੀ ਇਹ ਚੱਕਰ ਤੋਂ ਬਚਿਆ ਜਾਵੇ ਤੇ ਭਾਈ ਆਪਣੇ ਜੀਵਨ ਨੂੰ ਸੁਧਾਰੋ, ਆਪਣੇ ਜਿਹੜੇ ਕਿਰਦਾਰ ਨੂੰ ਸੁਧਾਰੋ, ਆਪਣੀ ਜਿਹੜੀਆਂ ਕੀਤੀਆਂ ਹੋਈਆਂ ਕਰਤੂਤਾਂ ਉਹਨਾਂ ਨੂੰ ਸੁਧਾਰੋ।
ਸੁਧਾਰੋ, ਕੋਸ਼ਿਸ਼ ਕਰੋ ਸੁਧਾਰਨ ਦੀ। ਨਹੀਂ ਸੁਧਾਰ ਸਕਦੇ, ਕੋਸ਼ਿਸ਼ ਤਾਂ ਕਰ ਸਕਦੇ ਆ ਨਾ, ਥੋੜਾ ਬਹੁਤਾ ਤਾਂ ਫਰਕ ਜ਼ਰੂਰ ਪਵੇਗਾ। ਸੋ ਇਸੇ ਪ੍ਰਕਾਰ ਭੈਣ ਕਹਿੰਦੀ ਜਦੋਂ ਬਹੁਤ ਦਿੱਕਤ ਪਰੇਸ਼ਾਨੀ ਆਈ ਮੈਨੂੰ, ਪੇਕੇ ਪਰਿਵਾਰ ਮੈਂ ਚਲੀ ਗਈ, ਉੱਥੇ ਜਾ ਕੇ ਵੀ ਮੇਰੀ ਜਿਹੜੀ ਭਾਬੀ ਸੀ ਉਹ ਵੀ ਮੇਰੇ ਨਾਲ ਇਦਾਂ ਹੀ ਕਰਨ ਲੱਗ ਪਈ। ਮੈਂ ਵਾਰ-ਵਾਰ ਮਹਾਰਾਜ ਅੱਗੇ ਇਹੋ ਅਰਦਾਸ ਕਰਨੀ, ਸੱਚੇ ਪਾਤਸ਼ਾਹ ਵੀ ਮੇਰਾ ਘਰ ਵਾਲਾ ਮੈਨੂੰ ਆਪ ਆ ਕੇ ਲੈ ਜਾਵੇ, ਵੀ ਉਹਦਾ ਸੁਭਾਅ ਚੇਂਜ ਹੋ ਜਾਵੇ, ਵਾਹਿਗੁਰੂ ਕਿਰਪਾ ਕਰੋ, ਤੁਸੀਂ ਕਰ ਸਕਦੇ। ਕਹਿੰਦੇ ਵੀ ਮੈਂ ਚੁਪਹਿਰੇ ਵਿੱਚ ਵੀ ਸੇਵਾ ਹਾਜ਼ਰੀ ਭਰੀ, ਮਹਾਰਾਜ ਦੀ ਕਿਰਪਾ ਨਾਲ ਘਰ ਵੀ ਚੁਪਹਿਰੇ ਕਰਦੀ ਸਾਂ ਤੇ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਭੇਟਾ ਵੀ ਰੱਖੀ ਹੋਈ ਸੀ, 1.25 ਲੱਖ ਮੂਲ ਮੰਤਰ ਵੀ ਸ਼ੁਰੂ ਕੀਤਾ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਪਰ ਕੁਛ ਨਹੀਂ ਬਣਿਆ। ਅਜੇ ਮੂਲ ਮੰਤਰ ਅੱਧਿਓਂ ਜ਼ਿਆਦਾ ਹੋ ਗਿਆ ਸੀ, ਪਰ ਕੋਈ ਇਹੋ ਜਿਹੀ ਗੱਲਬਾਤ ਨਹੀਂ, ਉਹ ਮੈਨੂੰ ਫੋਨ ਤੱਕ ਨਹੀਂ ਸੀ ਕਰਦੇ। ਤੇ ਭੈਣ ਨੇ ਦਾਸ ਨੂੰ ਕਿਹਾ ਵੀ ਤੁਸੀਂ ਸ਼ਹੀਦੀ ਦੇਗ ਕਰਵਾ ਸਕਦੇ ਹੋ, ਜੇ ਕਰਵਾ ਦਿਓ, ਕੀ ਪਤਾ ਤੁਹਾਡੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸੁਣ ਲੈਣ। ਸੋ ਖਾਲਸਾ ਜੀ, ਮੈਂ ਅੱਗੇ ਵੀ ਇਹ ਬੇਨਤੀ ਕਰਦਾ ਕਿ ਕਈ ਵਾਰੀ ਮਹਾਰਾਜ ਦੀ ਮੌਜ ਹੁੰਦੀ ਹੈ, ਮਹਾਰਾਜ ਖੇਡਾਂ ਆਪ ਕਰਦੇ, ਵਡਿਆਈ ਖਾਲਸਾ ਜੀ ਕਿਸੇ ਹੋਰ ਨੂੰ ਬਖਸ਼ ਦਿੰਦੇ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਦੀਨ ਦੁਨੀ ਦੇ ਮਾਲਕ ਪ੍ਰਤੱਖ ਸਤਿਗੁਰੂ ਨੇ, ਤੇ ਖਾਲਸਾ ਜੀ ਪੁੱਤ ਲੈਣ ਵਾਸਤੇ ਆਪਣੇ ਮਹਿਲਾਂ ਨੂੰ, ਮਾਤਾ ਜੀ, ਮਾਤਾ ਗੰਗਾ ਜੀ ਨੂੰ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਚਰਨੀ ਪਾ ਦਿੱਤਾ। ਸੋ ਇਹ ਮਹਾਰਾਜ ਦਿੰਦੇ ਆਪ ਹੀ ਸਭ ਕੋਈ ਨੇ, ਪਰ ਵਡਿਆਈ ਖਾਲਸਾ ਜੀ ਕਿਸੇ ਨੂੰ ਬਖਸ਼ ਦਿੰਦੇ। ਜਿਵੇਂ ਖੇਡਾਂ ਸਾਰੀਆਂ ਮਹਾਰਾਜ ਆਪ ਕਰ ਰਹੇ, ਪਰ ਆਪਣੇ ਸ਼ਹੀਦਾਂ ਸਿੰਘਾਂ ਦੀ ਮਹਿਮਾ ਕਰਵਾ ਰਹੇ। ਸਤਿਗੁਰੂ ਜੀ ਦੀ ਵਡਿਆਈ ਹੈ। ਸਤਿਗੁਰੂ ਐਵੇਂ ਦੇ ਨੇ, ਸਾਡੇ ਸਮਰੱਥ ਨੇ, ਆਪਣੇ ਸਿਰ ਤੇ ਕੁਝ ਨਹੀਂ ਲੈਂਦੇ। ਮਹਾਰਾਜ ਆਪਣੇ ਸਿੱਖਾਂ ਨੂੰ, ਗੁਰਸਿੱਖਾਂ ਨੂੰ, ਆਪਣੇ ਸ਼ਹੀਦਾਂ ਸਿੰਘਾਂ ਨੂੰ ਵੱਡੀ ਵਡਿਆਈ ਬਖਸ਼ਦੇ, ਉਹਨਾਂ ਦੀ ਮਹਿਮਾ ਕਰਵਾ ਰਹੇ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਬਿਰਦ ਹੈ। ਸੋ ਖਾਲਸਾ ਜੀ, ਦਾਸ ਨੇ ਉਹਨਾਂ ਕੋਲੋਂ ਭੇਟਾ ਲੈ ਕੇ ਤੇ ਮਹਾਰਾਜ ਦੀ ਕਿਰਪਾ ਸਦਕਾ ਸ਼ਹੀਦੀ ਦੇਗ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਕਰਵਾ ਦਿੱਤੀ। ਮਹਾਰਾਜ ਦੀ ਦਇਆ ਵਰਤੀ, ਕਿਵੇਂ ਉਹ ਖੇਡ ਬਣੀ, ਉਹ ਭੈਣ ਜੀ ਹੁਣਾਂ ਨੇ ਦੱਸਿਆ ਕਿ ਅਜੇ 22-23 ਦਿਨ ਹੋਏ ਸੀ, 22-23 ਦਿਨਾਂ ਬਾਅਦ ਮੈਂ ਉਹਨਾਂ ਦੇ ਮਨ ਵਿੱਚ ਫੇਰ ਆਇਆ ਵੀ ਮੈਂ ਫੇਰ ਕਰਾਵਾਂ, ਕਿਉਂਕਿ ਦਾਸ ਨੇ ਵੀਡੀਓ ਵਿੱਚ ਬੋਲਿਆ ਸੀ ਵੀ ਜਿਹੜੇ ਸ਼ਹੀਦੀ ਦੇਗ ਕਰਵਾਉਂਦੇ ਨੇ ਭਾਈ ਕਰਵਾਉਂਦੇ ਰਿਹਾ ਕਰੋ, ਮਹੀਨੇ ਬਾਅਦ ਕਰਵਾ ਲਓ, ਨਹੀਂ ਤੁਸੀਂ ਛੇਤੀ ਕਰਵਾ ਸਕਦੇ, 2 ਹੀ ਮਹੀਨੇ ਕਰਵਾ ਲਓ, ਜਦੋਂ ਤੁਹਾਡੇ ਕੋਲੇ ਮਾਇਆ ਜੁੜ ਜਾਂਦੀ ਹੈ, 650 ਰੁਪਇਆ ਹੋ ਜਾਂਦਾ, ਤੁਸੀਂ ਉਦੋਂ ਕਰਵਾ ਲਓ ਜਾਂ ਆਪ ਜਾ ਕੇ ਘਰ ਆਓ। ਤੇ ਉਹਦੇ ਨਾਲ ਕੀ ਹੁੰਦਾ ਖਾਲਸਾ ਜੀ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੁੰਦੀ ਰਹਿੰਦੀ। ਜਦੋਂ ਸ਼ਹੀਦੀ ਦੇਗ ਕਰਵਾਉਂਦੇ ਹੋ, ਆਪ ਵੀ ਨਾਲ ਨਾਲ ਰੋਜ਼ ਅਰਦਾਸ ਕਰਿਆ ਕਰੋ, ਫਿਰ ਮਹਾਰਾਜ ਛੇਤੀ ਸੁਣਦੇ। ਸੋ ਐਵੇਂ ਹੀ ਖੇਡ ਬਣੀ। ਭੈਣ ਹੁਣਾਂ ਨੇ ਫਿਰ ਮੇਰੇ ਨਾਲ ਕੰਟੈਕਟ ਕੀਤਾ, ਕਹਿੰਦੇ ਵੀ 20 ਕੁ ਦਿਨ ਪਹਿਲਾਂ, 22 ਦਿਨ ਪਹਿਲਾਂ ਕਰਵਾਈ ਸੀ, ਤੁਸੀਂ ਫਿਰ ਕਰਵਾ ਦਿਓ। ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਫਿਰ ਕਰਵਾਈ। ਜਦੋਂ ਖਾਲਸਾ ਜੀ ਉਦੋਂ ਅਰਦਾਸ ਕਰਾਈ ਤੇ ਅਰਦਾਸ ਕਰਾਉਣ ਤੋਂ ਤੀਜੇ ਦਿਨ ਬਾਅਦ ਉਹ ਭੈਣ ਨੂੰ ਫੋਨ ਉਹਦੇ ਘਰ ਵਾਲੇ ਦਾ ਆਉਂਦਾ, ਜਿਹਨੇ ਕਦੇ ਕਿੰਨੇ ਸਾਲ ਹੋ ਗਏ, ਸਾਲ ਹੀ ਹੋ ਗਿਆ ਸੀ ਘਰ ਫੋਨ ਨਹੀਂ ਸੀ ਕੀਤਾ, 10 ਮਹੀਨੇ ਜਾਂ ਸਾਲ ਦੇ ਕਰੀਬ ਸਮਾਂ ਹੋ ਗਿਆ ਸੀ, ਉਹਨਾਂ ਗੱਲ ਨਹੀਂ ਸੀ ਹੋਈ। ਤੇ ਉਹ ਭੈਣ ਕਹਿੰਦੀ ਮੈਨੂੰ ਉਹਨੇ ਦੱਸਿਆ ਵੀ ਅੱਜ ਮੇਰੇ ਘਰ ਵਾਲੇ ਦਾ ਫੋਨ ਆਇਆ, ਬਾਬਾ ਦੀਪ ਸਿੰਘ ਸਾਹਿਬ ਨੇ, ਬਾਬਾ ਨੋਹ ਸਿੰਘ ਸਾਹਿਬ ਨੇ ਕਿਰਪਾ ਕੀਤੀ ਹੈ।
ਤੇ ਉਹਨਾਂ ਨੇ ਕਿਹਾ, ਅਜੇ 3 ਦਿਨ ਹੋਏ ਸੀ, ਉਹ ਕਹਿੰਦੇ ਮੈਂ ਤੁਹਾਨੂੰ ਫਿਰ ਪੈਸੇ ਸੇਵਾ ਭੇਜਦੀ ਹਾਂ, ਤੁਸੀਂ ਇੱਕ ਸ਼ਹੀਦੀ ਦੇਗ ਫਿਰ ਕਰਵਾ ਦਿਓ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਨ, ਮੇਰਾ ਘਰ ਵਾਲਾ ਮੈਨੂੰ ਉੱਥੇ ਲੈ ਜਾਵੇ, ਆਪਣੇ ਪਰਿਵਾਰ 'ਚ ਲੈ ਜਾਵੇ, ਵੀ ਮੈਂ ਇੱਥੇ ਵੀ ਬੜਾ ਦੁਖੀ ਹਾਂ, ਮੇਰੀਆਂ ਭਾਬੀਆਂ ਮੇਰੇ ਨਾਲ ਵੈਰ ਜਿਹਾ ਕਰਦੀਆਂ। ਸੋ ਖਾਲਸਾ ਜੀ, ਕਿਸੇ ਦਾ ਦੁੱਖ ਸਮਝਣਾ ਚਾਹੀਦਾ। ਆਪਾਂ ਇਨਸਾਨ ਹਾਂ, ਸੰਸਾਰ ਤੇ ਆਏ ਹਾਂ ਕੁਝ ਦਿਨ ਰਹਿਣ ਵਾਸਤੇ, ਪਤਾ ਨਹੀਂ ਕਿਹੜੇ ਵੇਲੇ ਮੌਤ ਦੇ ਫਰਿਸ਼ਤੇ ਨੇ ਆਉਣਾ ਤੇ ਜਿੰਦ ਕੱਢ ਕੇ ਲੈ ਜਾਣੀ ਹੈ। ਕਾਹਦਾ ਮਾਣ ਕਰਨਾ, ਕਾਹਦਾ ਹੰਕਾਰ ਕਰਨਾ, ਕਾਹਦਾ ਕਿਸੇ ਨਾਲ ਵੈਰ ਕਮਾਉਣਾ? ਕਿਉਂ ਕਿਸੇ ਨਾਲ ਵੈਰ ਕਮਾ ਕੇ ਆਪਣੀ ਰੂਹ ਨੂੰ ਗੰਦਗੀ ਕਰਨਾ ਜਾਂ ਕਲੰਕ ਲਵਾਉਣਾ? ਸੋ ਭਾਈ ਮਹਾਰਾਜ ਸੱਚੇ ਪਾਤਸ਼ਾਹ ਦੀ ਇਹ ਸ੍ਰਿਸ਼ਟੀ ਹੈ, ਹੱਸ ਖੇਡ ਕੇ 4 ਦਿਨ ਭਾਈ ਨਾਮ ਜਪ ਕੇ ਚਲੇ ਜਾਈਏ। ਕੋਈ ਫਾਇਦਾ ਨਹੀਂ ਇੱਥੇ ਚਿੱਤ ਲਾਉਣ ਦਾ, ਇੱਥੇ ਕਿਸੇ ਨਾਲ ਵੈਰ ਕਮਾਉਣ ਦਾ, ਇੱਥੇ ਕਿਸੇ ਨਾਲ ਆਡਾ ਲਾਉਣ ਦਾ। ਸੋ ਭਾਈ ਸੁਤੇ ਸੇਧੀ ਜਿਹੜੇ ਮਹਾਂਪੁਰਸ਼ ਨੇ, ਉਹ ਖਾਲਸਾ ਜੀ ਨਾਮ ਜਪ ਕੇ ਇੱਥੋਂ ਕੂਚ ਕਰ ਜਾਂਦੇ। ਉਹਨਾਂ ਨੂੰ ਪਤਾ ਹੈ ਕਿ ਸਾਰਾ ਸੰਸਾਰ ਤਾਂ ਝੂਠਾ, ਐਵੇਂ ਕਿਉਂ ਆਪਣੀ ਰੂਹ ਨੂੰ ਮਲੀਨ ਕਰਨਾ, ਗੰਦੀ ਕਰਨਾ? ਰੱਬ ਦਾ ਨਾਮ ਜਪ ਕੇ ਖਾਲਸਾ ਜੀ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਬਿਰਾਜਦੇ। ਸੋ ਸੰਸਾਰ ਜਿਹੜਾ ਆਡੇ ਲੈਂਦਾ ਫਿਰਦਾ, ਕੋਈ ਕਹਿੰਦਾ ਮੇਰੀ ਜ਼ਮੀਨ ਹੈ, ਇੱਥੇ ਕੋਈ ਕਬਜ਼ਾ ਨਾ ਕਰ ਲੇ, ਕੋਈ ਕਹਿੰਦਾ ਮੇਰਾ ਘਰ ਹੈ। ਜਿਵੇਂ ਖਾਲਸਾ ਜੀ ਨੌਹਾਂ ਆ ਜਾਂਦੀਆਂ ਘਰ, ਉਹ ਚ ਕਹਿੰਦੀਆਂ ਅਸੀਂ ਮਾਲਕ ਹਾਂ ਘਰ ਦੀਆਂ, ਹੁਣ ਜਿਹੜੇ ਪਹਿਲਾਂ ਜੀ ਰਹਿੰਦੇ ਆ ਉਹ ਸਾਰੇ ਬੇਕਾਰ ਨੇ। ਸੋ ਇਸੇ ਪ੍ਰਕਾਰ ਇਹ ਸੰਸਾਰ ਦਾ ਸਿਸਟਮ ਚੱਲਦਾ। ਉਹਨਾਂ ਨੇ ਕਿਹਾ ਕਿ ਤੁਸੀਂ ਫਿਰ ਅਰਦਾਸ ਕਰਵਾ ਦਿਓ। ਮਹਾਰਾਜ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ ਦਇਆ ਸਦਕਾ ਸ਼ਹੀਦੀ ਦੇਗ ਖਾਲਸਾ ਜੀ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਕਰਵਾਈ ਤੇ ਮਹਾਰਾਜ ਦੀ ਐਸੀ ਕਿਰਪਾ ਹੋਈ, ਉਹ ਭੈਣ ਨੂੰ ਉਸੇ ਹਫ਼ਤੇ ਹੀ ਉਹਦਾ ਘਰ ਵਾਲਾ ਲੈ ਕੇ ਚਲਾ ਗਿਆ। ਫਿਰ ਉਹ ਭੈਣ ਨੇ ਉਹਨੂੰ ਵੀ ਦੱਸਿਆ ਵੀ ਮੈਂ ਇਦਾਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨ ਪਰਸੇ ਸੀ ਤੇ ਫਿਰ ਤੁਸੀਂ ਆਏ ਹੋ। ਉਹ ਕਹਿੰਦਾ ਵੀ ਮੇਰੇ ਕੋਲ ਵਾਹਿਗੁਰੂ ਜਾਣੇ ਉਹਨੂੰ ਕਿੱਥੋਂ ਪਤਾ ਲੱਗਾ, ਕੀ ਕਿਸੇ ਨੇ ਸਮਝਾਇਆ, ਪਰ ਮੈਂ ਮੰਨਦੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੋਹ ਸਿੰਘ ਸਾਹਿਬ ਨੇ ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਉਹਨੂੰ ਮੱਤ ਆਈ ਹੈ, ਉਹਨੇ ਮੈਨੂੰ ਮਾਫੀ ਮੰਗੀ ਹੈ, ਫਿਰ ਮੈਨੂੰ ਆਪਣੇ ਘਰ ਲੈ ਕੇ ਗਿਆ ਵੀ ਮੇਰੇ ਕੋਲ ਗਲਤੀ ਹੋ ਗਈ, ਵੀ ਤੂੰ ਮੇਰੀ ਜੀਵਨ ਸਾਥਣ ਹੈ ਤੇ ਮੈਂ ਤੈਨੂੰ ਛੱਡ ਕੇ ਤੇ ਆਪ ਉੱਥੇ ਤੂੰ ਰੁਲਦਾ ਫਿਰਦਾ, ਆਪਣੇ ਬੱਚੇ ਨੂੰ ਛੱਡ ਕੇ, ਆਪਣੀ ਘਰਵਾਲੀ ਨੂੰ ਛੱਡ ਕੇ। ਫਿਰ ਮਹਾਰਾਜ ਦੀ ਕਿਰਪਾ ਵਰਤੀ ਖਾਲਸਾ ਜੀ, ਉਹ ਜਿਹੜਾ ਵੀਰ ਸੀ ਆਪਣੀ ਘਰਵਾਲੀ ਨੂੰ ਲੈ ਕੇ ਆਪਣੇ ਘਰ ਚਲਾ ਗਿਆ, ਦੋਵੇਂ ਜਾਣੇ ਸੁਖੀ ਵਸੇ ਤੇ ਖੇਡ ਬਣੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ। ਮਹਿਮਾ ਜਿਹੜੀ ਆ ਉਹ ਸ਼ਹੀਦਾਂ ਸਿੰਘਾਂ ਦੀ ਬਣੀ, ਕਿਉਂਕਿ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਕੀਤੀ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਫਿਰ ਉਹ ਭੈਣ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਦੋਵਾਂ ਸਥਾਨਾਂ ਦੇ ਦਰਸ਼ਨ ਮੇਲੇ ਕਰਕੇ ਆਈ ਸੀ। ਸੋ ਖਾਲਸਾ ਜੀ, ਇਹ ਹੱਡ ਬੀਤੀ ਸ਼ਹੀਦੀ ਦੇਗ ਦੀ ਬੜੀ ਕਰਾਮਾਤ ਹੈ, ਬੜੀ ਖੇਡ ਹੈ, ਪਰ ਕੋਈ ਸ਼ਰਧਾ ਨਾਲ ਕਰਾਵੇ, ਐਵੇਂ ਬੱਦੋ ਚਿੱਤੀ ਵਿੱਚ ਨਾ ਕਰਾਵੇ, ਫਿਰ ਖਾਲਸਾ ਜੀ ਉਹਦਾ ਅਸਰ ਨਹੀਂ ਹੁੰਦਾ। ਜਿਹੜਾ ਸ਼ਰਧਾ ਭਾਵਨਾ ਨਾਲ ਕਹਿੰਦਾ ਕਿ ਮੈਂ ਖਾਲਸੇ ਨੂੰ ਭੇਟ ਕਰ ਰਿਹਾ, ਕਿਉਂਕਿ ਖਾਲਸਾ ਵੀ ਗੁਰੂ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰਪੰਥ ਨੂੰ ਖਾਲਸਾ ਜੀ ਗੁਰਿਆਈ ਦਿੱਤੀ ਹੈ। ਜਿਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡੀ, ਉਸ ਵੇਲੇ ਪੰਜਾਂ ਸਿੰਘਾਂ ਨੂੰ ਖਾਲਸਾ ਜੀ ਤਿਲਕ ਲਾ ਕੇ ਪਰਕਰਮਾ ਕਰਕੇ ਪੰਥ ਨੂੰ ਵੀ ਗੁਰਿਆਈ ਦਿੱਤੀ ਹੈ ਤੇ ਗੁਰੂ ਗ੍ਰੰਥ ਮਹਾਰਾਜ ਜੀਆਂ ਨੂੰ ਵੀ ਗੁਰਿਆਈ ਦਿੱਤੀ ਹੈ। ਜਿਵੇਂ ਮਹਾਰਾਜ ਦਾ ਬੋਲ ਹੈ ਕਿ ਮੇਰਾ ਜਿਹੜਾ ਸਰੀਰ ਹੈ ਉਹ ਗੁਰੂ ਪੰਥ ਹੈ ਤੇ ਜਿਹੜੀ ਮੇਰੀ ਆਤਮਾ ਹੈ ਉਹ ਗੁਰੂ ਗ੍ਰੰਥ ਹੈ। ਸੋ ਇਹ ਦੋਵਾਂ ਸਰੂਪਾਂ ਵਿੱਚ, ਮਹਾਰਾਜ ਦੇ ਸਰੂਪ ਵਿੱਚ ਵੀ ਤੇ ਖਾਲਸੇ ਵਿੱਚ ਵੀ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ ਵਾਸਾ ਹੈ। ਸੋ ਜਿਹੜਾ ਗੁਰਮੁਖਾਂ ਦੀ ਸੇਵਾ ਕਰਦਾ ਹੈ, ਉਹਨੂੰ ਵੀ ਸਤਿਗੁਰੂ ਜੀਆਂ ਦੀ ਖੁਸ਼ੀ ਪ੍ਰਾਪਤ ਹੁੰਦੀ। ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਸੇਵਾ ਕਰਦਾ ਹੈ, ਉਹਨਾਂ ਨੂੰ ਵੀ ਸਤਿਗੁਰੂ ਜੀ ਦੀ ਪੂਰਨ ਖੁਸ਼ੀ ਪ੍ਰਾਪਤ ਹੁੰਦੀ। ਸੋ ਖਾਲਸਾ ਜੀ, ਮਹਾਰਾਜ ਨਾਲ ਜੁੜੀਏ, ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਸੁੱਖ ਮੰਗੀਏ। ਸਤਿਗੁਰੂ ਜੀਆਂ ਤੋਂ ਬਿਨਾਂ ਹੋਰ ਕੋਈ ਸੁੱਖ ਦੇਣ ਵਾਲਾ ਸੰਸਾਰ ਤੇ ਨਹੀਂ। ਮਹਾਰਾਜ ਦਾ ਨਾਮ ਜਪੀਏ। ਜੇ ਬਹੁਤਾ ਨਹੀਂ ਜਪ ਸਕਦੇ ਭਾਈ, ਸਵੇਰੇ ਉੱਠ ਕੇ ਤੁਰਦੇ ਫਿਰਦੇ ਵਾਹਿਗੁਰੂ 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 ਕਰਦੇ ਰਹੀਏ। ਕੰਮ ਤੇ ਜਾਂਦਿਆਂ ਮੂੰਹ ਵਿਹਲਾ ਹੁੰਦਾ ਹੈ, ਮੂਲ ਮੰਤਰ ਜਪਦੇ ਜਾਈਏ। ਕੰਮ ਤੇ ਵੀ ਜਾ ਕੇ ਜਦੋਂ ਖਾਲਸਾ ਨੂੰ ਬਾਹਰਲੀਆਂ ਕੰਟਰੀਆਂ ਵਿੱਚ ਕੋਈ ਇੰਨਾ ਕੰਮ ਨਹੀਂ, ਜਦੋਂ ਕੰਮ ਕਰਨਾ ਹੱਥਾਂ ਨਾਲ ਕਰਨਾ, ਜੇ ਕਿਸੇ ਨਾਲ ਗੱਲਬਾਤ ਕਰਨ ਵਾਲਾ ਕੰਮ ਹੈ ਤਾਂ ਉਦੋਂ ਵੇਟ ਕਰ ਲਓ, ਜਦੋਂ ਫ੍ਰੀ ਹੋ ਉਸ ਵੇਲੇ ਮੂਲ ਮੰਤਰ ਸ਼ੁਰੂ ਕਰ ਲਓ। ਉਹਦੇ ਨਾਲ ਕੀ ਹੋਵੇਗਾ ਖਾਲਸਾ ਜੀ? ਤੁਹਾਡੀ ਰੱਖਿਆ ਹੋਵੇਗੀ, ਮਹਾਰਾਜ ਤੁਹਾਡੇ ਅੰਗ ਸੰਗ ਵਰਤਣਗੇ। ਗੁਰੂ ਅੰਗ ਸੰਗ ਉਦੋਂ ਵਰਤਦਾ ਜਿਸ ਵੇਲੇ ਉਹਨੂੰ ਅਸੀਂ ਯਾਦ ਕਰਦੇ ਹਾਂ। ਵਾਹਿਗੁਰੂ ਜੀ ਨੂੰ ਯਾਦ ਕਰਦੇ ਰਹਿਣਾ, ਵਾਹਿਗੁਰੂ ਵਾਹਿਗੁਰੂ ਬੋਲਦੇ ਜਾਣਾ, ਜਾਂ ਵਾਹਿਗੁਰੂ ਜੀ ਦੀਆਂ ਸਾਖੀਆਂ ਗੱਲਾਂ ਸੁਣਦੇ ਰਹਿਣਾ, ਜਾਂ ਖਾਲਸਾ ਜੀ ਕਿਸੇ ਦੀ ਕਥਾ ਸੁਣ ਲੈਣੀ, ਜਾਂ ਮਹਾਰਾਜ ਦੀ ਬਾਣੀ ਦੀ ਕਥਾ ਸੁਣ ਲੈਣੀ, ਗੁਰ ਇਤਿਹਾਸ ਦੀ ਕਥਾ ਸੁਣ ਲੈਣੀ, ਮਹਿਮਾ ਸੁਣ ਲੈਣੀ ਮਹਾਰਾਜ ਦੀ। ਉਹਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਅੰਗ ਸੰਗ ਖਾਲਸਾ ਜੀ ਰਹਿੰਦੇ ਨੇ ਤੇ ਸਾਡੀ ਰੱਖਿਆ ਕਰਦੇ। ਸੋ ਵੇਖੋ, ਜਿਵੇਂ ਭੈਣ ਦੇ ਕਾਰਜ ਸਫਲੇ ਹੋਏ, ਜਿਹਨੂੰ ਘਰੋਂ ਕੱਢ ਦਿੱਤਾ ਸੀ, ਉਹੀ ਘਰ ਵਾਲਾ ਮਹਾਰਾਜ ਦੀ ਕਿਰਪਾ ਨਾਲ ਲੈਣ ਆ ਗਿਆ ਇੱਕ ਸ਼ਹੀਦੀ ਦੇਗ ਕਰਵਾਉਣ ਤੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਦਇਆ ਕਰਨ, ਸਾਡੇ ਚਿੱਤ ਵਿੱਚ ਵਾਹਿਗੁਰੂ ਜੀ ਦੀ ਯਾਦ ਵਸੇ, ਵਾਹਿਗੁਰੂ ਜੀ ਮਹਾਰਾਜ ਦਾ ਨਾਮ ਵਸੇ, ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਸਾਡਾ ਪ੍ਰੇਮ ਤੇ ਪ੍ਰੀਤ ਬਣ ਆਵੇ। ਫਿਰ ਖਾਲਸਾ ਜੀ ਜੀਵਨ ਸਫਲਾ ਹੈ, ਫਿਰ ਸੰਸਾਰ ਵਿੱਚ ਆਉਣਾ ਸਫਲਾ ਹੈ। ਨਹੀਂ ਤੇ ਖਾਲਸਾ ਜੀ ਕੋਈ ਫਾਇਦਾ ਨਹੀਂ, ਐਵੇਂ ਧਰਤੀ ਤੇ ਭਾਰ ਬਣੇ ਹੋਏ ਆ। ਅੰਨ ਖਾ ਲਿਆ ਤੇ ਸੌਂ ਗਏ, ਫਿਰ ਉੱਠੇ, ਅੰਨ ਖਾ ਲਿਆ ਤੇ ਸੌਂ ਗਏ, ਉਹਦਾ ਕੋਈ ਲਾਭ ਨਹੀਂ, ਕੋਈ ਲਾਹਾ ਨਹੀਂ। ਮਹਾਰਾਜ ਦਾ ਨਾਮ ਜਪਣ ਵਾਲਾ ਮਨੁੱਖ ਸ਼੍ਰੇਸ਼ਟ ਬਣ ਜਾਂਦਾ। ਨਾਮ ਜਪੀਏ, ਨਾਮ ਨੂੰ ਗਾਈਏ, ਨਾਮ ਧਿਆਈਏ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।